ਰਾਤੀਂ ਆਪਾਂ ਇੰਦਰਾ ਕਨਾਲ ਦੇ ਨਹਿਰ ਨਹਿਰ 103 ਨੰਬਰ ਹਾਈਵੇ ਤੇ ਚਲਦੇ ਚਲਦੇ ਇੱਥੇ ਆ ਢਾਣੀ ਆਈ। ਇਹ ਢਾਣੀ ਵਾਲਿਆਂ ਦਾ ਇੱਥੇ ਢਾਬਾ, ਇੱਥੇ ਰੁਕੇ ਰਾਤ। ਇੱਥੇ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਸੋਲਰ ਪਲਾਂਟ ਬਿਰਲਾ ਵਾਲਿਆਂ ਦਾ ਲੱਗ ਰਿਹਾ ਹੈ। ਬਹੁਤ ਤਗੜਾ ਸੋਲਰ ਪਲਾਂਟ ਹੈ। ਮੈਪ ਦੇਖੇ ਨਾ ਜਬ ਗੂਗਲ ਪਰ ਤੇ ਉੱਥੇ ਦੀਂਹਦਾ, ਦੇਖ ਸਕਦੇ ਹੋ। ਤੋ ਢਾਬੇ ਵਾਲਾ ਜਿਹੜਾ ਤੇ ਇਹਦਾ ਲੜਕਾ ਹੀ ਲੱਗਾ ਤੇ ਉਹ ਆਂਹਦਾ ਵੀ 40 ਕਿਲੋਮੀਟਰ ਲੰਮਾ ਹੈ ਇਹਦਾ ਇੱਕ ਤਰਫ ਦਾ, ਤੋ ਦੂਸਰੀ ਤਰਫ ਆਂਹਦਾ ਵੀ ਅਜੇ ਬਣਦਿਆ ਏ। ਉਧਰ ਵੇਖੋ ਕਿੰਨਾ ਬਣਦਾ ਏ ਲੰਮਾ, ਬਹੁਤ ਤਗੜਾ ਹੈ ਜੀ। ਤੇ ਇਸੇ ਨਾਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਆਪਾਂ ਬਿਲਕੁਲ ਤੰਦਰੁਸਤ ਤੇ ਚੜ੍ਹਦੀ ਕਿਰਪਾ ਦੇ ਵਿੱਚ ਹਾਂ ਜੀ, ਗੁਰੂ ਮਹਾਰਾਜ ਦੀ ਕਿਰਪਾ। ਤੇ ਰਾਤੀਂ ਇੱਥੇ ਆਪਾਂ ਅੰਕਲ ਕੋਲ ਰੁਕੇ ਆਂ ਤੇ ਇਹਨਾਂ ਹੀ ਘਰੋਂ ਬਿਸਤਰੇ ਲਿਆਣ ਕੇ ਦਿੱਤੇ, ਇਹਨਾਂ ਹੀ ਰਾਤ ਆਪਾਂ ਨੂੰ ਰੋਟੀ ਲਿਆਣ ਕੇ ਦਿੱਤੀ। ਕਾਫੀ ਹਨੇਰਾ ਹੋ ਗਿਆ, ਮਾਤਾ ਜੀ ਉਠਾ ਗਏ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਜੀ?
ਹਾਂ, ਉਹ ਵਧੀਆ।
ਕੀ ਨਾਂ ਜੀ?
ਫਤਿਹ ਖਾਂ।
ਹਾਂਜੀ, ਫਤਿਹ ਖਾਂ।
ਹਾਂ,
ਫਤਿਹ ਖਾਂ ਨੇ ਆਪਾਂ ਰਾਤ ਅੰਕਲ ਨੇ ਖਾਣਾ ਖਵਾਇਆ ਤੇ ਬਿਸਤਰੇ ਲਿਆਣ ਕੇ ਦਿੱਤੇ ਆ। ਵੇਖੋ ਮੰਜਾ ਦਿੱਤਾ, ਹੁਣ ਦਿਨੇ ਤੜਕੇ ਚਾਹ ਲੈ ਕੇ ਆ ਗਏ ਤੇ ਬੜੀ ਮਿਹਰਬਾਨੀ ਆਪਾਂ ਇਹਨਾਂ ਦਾ ਕਰਦੇ ਆਂ। ਆਹ ਇਹਦਾ ਪੋਤਰਾ, ਪੋਤਰਾ ਨਹੀਂ, ਇਹਦਾ ਯਾਰ ਆ।
ਹਾਂ, ਯਾਰ।
ਛੋਨੂ ਆ, ਤਾਂ ਕਰਕੇ ਆਇਆ। ਤੇ ਬੜੇ ਚੰਗੇ ਲੋਕ ਹੁੰਦੇ ਆ ਅੰਕਲ ਜੀ, ਤਾਂ ਮਾਰ ਕੇ ਮੰਨ ਲਾ ਵੀ ਢਾਬਾ ਬੰਦ ਕਰਕੇ ਤੁਰੇ ਜਾਂਦੇ ਸੀ ਤੇ ਸਾਨੂੰ ਸੜਕ ਤੇ ਆਵਾਜ਼ ਮਾਰੀ ਵੀ ਹਨੇਰਾ ਬੜਾ ਹੋ ਗਿਆ ਤੇ ਅੱਗੇ ਕੋਈ ਥਾਂ ਨਹੀਂ ਮਿਲਣਾ ਤੁਹਾਨੂੰ ਤੇ ਇੱਥੇ ਰੁਕ ਜਾਓ। ਫੇਰ ਰੁਕੇ। ਆਹ ਢਾਣੀ। ਆ ਇੱਥੇ ਘਰ ਇਹਨਾਂ ਦਾ। ਦੁਨੀਆ ਦਾ ਸਭ ਤੋਂ ਵੱਡਾ ਨਹੀਂ, ਦੂਸਰੇ ਨੰਬਰ ਤੇ ਸੋਲਰ ਪਲਾਂਟ ਇੱਥੇ ਲੱਗ ਰਿਹਾ। ਆ ਬਾਈ ਇੱਧਰੋਂ ਨਾ ਇੰਦਰਾ ਕਨਾਲ ਆਉਂਦੀ, ਉਹਦੇ ਚੋਂ ਨਿਕਲ ਕੇ ਤੇ ਇੱਧਰ ਆਉਂਦੀ ਨਦੀ ਇੱਕ। ਤੇ ਇਹਦੇ ਚੋਂ ਵੰਡ ਵੰਡ ਕੇ ਫਿਰ ਨਾ ਪਾਣੀ ਘੱਲਿਆ ਜਾਂਦਾ ਵੀ ਕਿਸੇ ਕਿਸੇ ਸੂਏ ਨੂੰ ਜਿੰਨਾ ਜਿੰਨਾ ਜਾਣਾ, ਓਨਾ ਓਨਾ ਇਹਦੇ ਅੰਦਰ ਜੁਗਾੜ ਬਣਿਆ ਤੇ ਉਸ ਹਿਸਾਬ ਨਾਲ ਵੰਡ ਕੇ ਘਲਾਇਆ ਜਾਂਦਾ। ਤੇ ਸਫ਼ਰ ਆਪਾਂ ਕਰ ਲਿਆ ਜੀ, 10 ਕਿਲੋਮੀਟਰ ਆ ਗਏ ਤੇ ਅੱਗੇ ਇੱਕ ਪਿੰਡ ਆਉਣ ਵਾਲਾ, ਉਹ ਪੂਰਾ 11 ਕਿਲੋਮੀਟਰ ਦੂਰ ਹੀ। ਤੇ ਬਸ ਉੱਥੇ ਪਹੁੰਚਣ ਵਾਲੇ ਆ। ਤੇ ਆਹ ਨਜ਼ਾਰਾ ਜਿਹਾ ਇੱਥੇ ਬਣਿਆ ਤੇ ਮੈਂ ਤੁਹਾਨੂੰ ਵਿਖਾ ਦਈਏ ਵੀ ਕੀ ਸਿਸਟਮ ਆ।
ਪਾਣੀ। ਤੇ ਇਧਰੋਂ ਇੰਦਰਾ ਕਨਾਲ ਤੋਂ ਆਉਂਦਾ ਇਧਰੋਂ। ਤੇ ਨਾਲ ਨਾਲ ਆਪਣੇ ਤੁਰੀ ਜਾਂਦੀ ਜੈਸਲਮੇਰ ਤੱਕ ਨਾਲ ਨਾਲ ਜਾਊਗੀ। ਤੇ ਠੰਡ ਤਾਂ ਬੜੀ ਸੀ, ਪਰ ਇੰਨਾ ਵੀ ਅੱਜ ਜ਼ੋਰ ਕਾਫੀ ਚੜ੍ਹਾਈਆਂ ਚੜੂਈਆਂ ਸੀ, ਜ਼ੋਰ ਲੱਗਾ ਤੇ ਮੁੜਕੋ ਮੁੜਕੀ ਹੋ ਗਿਆ ਪੂਰੇ। ਤੇ ਇਦਾਂ ਦਾ ਮਾਹੌਲ ਚਾਲ ਆ ਜੀ। ਊਨਾ ਪਿੰਡ ਹੈ ਜਿਹੜਾ ਇਹ ਬੰਨੇ ਪੜਦਾ, ਇੱਥੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਆ। ਤੇ ਹਾਈਵੇ ਆ 103 ਨੰਬਰ ਹਾਈਵੇ ਤੇ ਤਕਰੀਬਨ ਵੀ 100 ਦੇ ਵਿੱਚੋਂ 90% ਜਿਹੜੇ ਪਿੰਡ ਆ, ਉਹ ਸਾਰੇ ਇਹ ਤੋਂ ਦੂਰ ਪੈਂਦੇ ਤੇ ਲਾਗੇ ਕੋਈ ਨਹੀਂ ਮੰਨ ਲਾ ਵੀ ਹੈਗਾ, ਉੱਤੇ ਨਹੀਂ ਹੈਗਾ। ਤੇ ਕਿਤੇ ਹੀ ਆ ਬਸ ਢਾਬਾ ਢੂਬਾ ਆਪਾਂ ਨੂੰ ਮਿਲ ਜੇ, ਜ਼ਿਆਦਾ ਇਹ ਸੁਨਸਾਨ ਇਲਾਕਾ ਹੀ ਆ। ਤੇ ਇੱਕ ਨਹਿਰ ਲੰਘਦੀ ਕਰਕੇ ਇੰਦਰਾ ਕਨਾਲ ਤੇ ਜੰਗਲੀ ਏਰੀਆ ਜਿਹਾ ਹੋ ਜਾਂਦਾ, ਝਾੜੀਆਂ ਝੂੜੀਆਂ, ਜਾਨਵਰ, ਇਹੋ ਜਿਹਾ ਕੰਮ ਬੜਾ ਇੱਥੇ। ਤੇ ਗਾਵਾਂ ਤਾਂ ਇੱਥੇ ਬਹੁਤ ਜ਼ਿਆਦੀਆਂ ਇਦਾਂ ਫਿਰਨ ਡਈਆਂ। ਤਾਂ ਕਰਕੇ ਤੇ ਇੱਧਰੋਂ ਆਪਾਂ ਆਏ ਆਂ, ਇੱਧਰ ਨੂੰ ਆਪਾਂ ਜਾਣਾ ਜੀ ਹੁਣ। ਆਹ ਹੁਣ ਇੱਥੇ ਕਿਤੇ ਆਣ ਕੇ ਬੰਦੇ ਦਿਸੇ ਆ, ਨਹੀਂ ਤੇ ਰਾਸਤੇ ਦੇ ਵਿੱਚ ਤਾਂ ਬਸ ਇੱਦਾਂ ਹੀ ਤੁਰੇ ਨੇ। ਅਰੇ ਛੋਟੇ, ਰਾਮ ਰਾਮ ਜੀ। ਤੇ ਬਦੜੀਆ ਗਾਓਂ ਆਪਾਂ ਪਹੁੰਚ ਗਏ ਜੀ। ਵੇਹਨੇ ਆ ਰੋਡ ਦੇ ਉੱਤੇ ਆ ਕਿ ਸਾਈਡ ਤੇ ਆ। ਅੱਜ ਧੁੰਦ ਵੀ ਹਲਕੀ ਜਿਹੀ ਹੈਗੀ ਤੇ ਠੰਡ ਵੀ ਹੈਗੀ ਤੇ ਹਵਾ ਨਹੀਂ ਹੈਗੀ ਇੰਨਾ, ਕਿਰਪਾ ਗੁਰੂ। ਇਹ ਵੀ ਪਿੰਡ ਲੱਗਦਾ ਵੀ ਸਾਈਡ ਤੇ ਹੀ ਆ। 15-20 ਕਿਲੋਮੀਟਰ ਆ ਗਏ ਤੇ ਚਾਹ ਵਾਲਾ ਨਹੀਂ ਕਿਤੇ ਵੀ ਸਾਨੂੰ ਮਿਲਿਆ, ਜੋ ਉੱਥੋਂ ਪੀ ਕੇ ਤੁਰੇ। ਆਹ ਇਹ ਪਿੰਡ ਹੈ ਬਦੜੀਆ, ਬਦੜੀਆ ਗਾਓਂ। ਤੇ ਰੋਡਾਂ ਦੀ ਸਾਫ਼ ਸਫਾਈ ਚੱਲ ਰਹੀ ਆ। ਉਹਨਾਂ ਨੂੰ ਪਤਾ ਹੈ ਆਪਾਂ ਪਹੁੰਚ ਰਹੇ ਆਂ, ਤਾਂ ਕਰਕੇ ਸਾਫ਼ ਸਫਾਈ ਕਰਾ ਰਹੇ। ਪਿੰਡ ਕਾਫੀ ਤਗੜਾ।
ਪਰ ਚਾਹ ਚੂਹ ਵਾਲੀ ਦੁਕਾਨ ਨਹੀਂ। ਨਚਨਾ ਜਾ ਕੇ, ਨਚਨਾ, ਨਚਾਰ, ਉੱਥੇ ਚਾਹ ਮਿਲਣੀ ਜਾ ਕੇ। ਅੱਗੇ ਨਚਾਰ ਆਉਣਾ ਕਿ ਨਚਨਾ? ਨਹੀਂ, ਅੱਗੇ ਕੀ ਉਹ ਨਚਾਰ? ਨਾਚਨਾ। ਨਾਚਨੇ, ਨਾਚਨੇ ਉੱਥੇ ਭਾਵੇਂ ਪਿੰਡ ਤੋਂ ਚਾਹ ਚੂਹ ਮਿਲੇ, ਕਿਉਂਕਿ ਉਹ ਆਂਹਦੇ ਥੋੜ੍ਹਾ ਜਿਹਾ ਪਿੰਡ ਵੱਡਾ। ਬਾਕੀ ਪਿੰਡ ਦਾ ਕੋਈ ਹੈਗਾ ਨਹੀਂ ਬਾਹਰ, ਸਾਰਾ ਹੀ ਪੱਕਾ ਹੈ। ਆਹ ਪਿੰਡ ਆਣ ਕੇ ਮੈਂ ਹੀ ਵੇਖਿਆ ਵੀ ਆਹ ਘਰ ਇਹਨਾਂ ਨਾ ਪਲਸਤਰ ਕੀਤੇ ਬਾਹਰੋਂ, ਨਹੀਂ ਤੇ ਪਿੱਛੇ ਜਿੰਨੇ ਵੀ ਪਿੰਡ ਵੇਖੇ, ਚਾਹੇ ਢਾਣੀਆਂ ਵੇਖੀਆਂ, ਸਾਰਿਆਂ ਦਾ ਮਤਲਬ ਬਾਹਰੋਂ ਜਿਹੜਾ ਉਹ ਪਲਸਤਰ ਨਹੀਂ ਕਰਦੇ, ਉੱਦਾਂ ਹੀ ਰਹਿਣ ਦਿੰਦੇ। ਤੇ ਨਾ ਇੱਟਾਂ ਘੱਟ ਤੇ ਪੱਥਰ ਦੇ ਜ਼ਿਆਦਾ ਬਣੇ ਹੁੰਦੇ ਘਰ। ਆਪਾਂ ਪਹੁੰਚ ਗਏ ਜੀ ਨਾਚਨਾ ਤੇ ਬਾਈ ਮਿਲਿਆ। और भाई, ठीक ठाक?
ਵਧੀਆ ਜੀ, ਸੇਵਕ ਸਿੰਘ।
आप? क्या नाम है? सेवक सिंह। ते कहाँ घूमने से आए?
नहीं, बाबे रामदेव रे नया साल।
बाबा रामदेव, फैमिली के साथ?
फैमिली के साथ।
अच्छा, अच्छा, तो चलो, मुबारक हो पहले तो नए साल की। अच्छा अच्छा, शुभ शुभ जाए आपका दिन।
और आपका चैनल दे दो।
ठीक है, बताता हूँ मैं थोड़ी सी वीडियो में। ਨਾਚਨਾ ਗਾਉਂ, ਪਿੰਡ ਪਹੁੰਚ ਗਏ ਆਪਾਂ। ਇੱਧਰੋਂ ਆਪਾਂ ਆਏ, ਇੱਧਰ ਜੈਸਲਮੇਰ ਦੀ ਜਾਣਾ ਤਰਫ। ਤੇ ਆਹ ਵੀ ਰਾਹ ਜੈਸਲਮੇਰ ਨੂੰ ਚਲੇ ਜਾਂਦਾ ਤੇ ਇਹਦੀ ਵਲਾ ਪੈ ਜਾਂਦਾ ਐਂਦੀ। ਤੇ ਐਂਦੀ ਆਪਾਂ ਨੂੰ ਸ਼ਾਰਟਕਟ ਹੋ ਜੂ। ਆਹ ਜਿਹੜਾ ਸਿੱਧਾ ਰਾਹ ਜਾਂਦਾ ਹੈ, ਇਹ ਨਾਚਨਾ ਗਾਉਂ ਆ ਜਿਹੜਾ, ਉੱਧਰ ਚਲੇ ਜਾਂਦਾ। ਤੇ ਜਿਹੜਾ ਬਾਰਡਰ ਦੇ ਸਾਥ ਸਾਥ ਆਉਂਦਾ ਨਾ ਦੂਜਾ ਰੋਡ, ਉੱਤੇ ਚੜ੍ਹ ਜਾਂਦਾ। ਹੁਣ ਆਪਾਂ ਐ ਨੂੰ ਜਾਣਾ ਤੇ ਇੱਧਰ ਦੀ ਵੀ ਜਾਣਾ, ਪਰ ਇਹਦੀ ਵਲਾ ਪੈ ਜਾਣਾ, ਇਸੇ ਕਰਕੇ ਆਪਾਂ ਐਂ ਦੀ ਹੋ ਜਾਂਦੇ ਹਾਂ। ਤੇ ਚਾਹ ਚੂਹ ਪੀ ਲਈ ਆਪਾਂ। 35 ਕਿਲੋਮੀਟਰ ਆਪਾਂ ਸਵੇਰ ਦੇ ਜਿੱਥੋਂ ਚੱਲੇ, ਪਹਿਲਾਂ ਆਣ ਕੇ ਢਾਬਾ ਮਿਲਿਆ, ਯਾਨੀ ਕਿ ਰਾਹ 'ਚ ਵੀ ਪੀ ਲੈਣੀ, ਪਰ ਕਿਤੇ ਢਾਬਾ ਹੀ ਨਹੀਂ ਹੈਗਾ। ਤੇ ਬਿਲਕੁਲ ਸੁੰਨਸਾਨ ਇਲਾਕਾ, ਇੱਕ ਛੋਟਾ ਜਿਹਾ ਪਿੰਡ ਮਿਲਿਆ ਜਿਹੜਾ ਤੁਹਾਨੂੰ ਵਿਖਾਇਆ। ਹੁਣ ਇੱਧਰ ਅੱਗੇ ਵੇਹਨੇ ਆਂ ਕਿ ਆਪਾਂ ਨੂੰ ਕੀ ਵੇਖਣ ਨੂੰ ਮਿਲਦਾ ਤੇ ਨਵਾਂ ਕੀ। ਤਾਂ ਕਰਕੇ ਤੇ ਬਾਕੀ ਜੇ ਕੋਈ ਮਿਲੂਗਾ ਤੇ ਗੱਲਬਾਤ ਕਰ ਲਾਂਗੇ। ਇਹ ਲੋਕਲ ਪਹਿਰਾਵਾ ਹੈ ਯਹਾਂ ਦਾ, ਜੋ ਪਾਇਆ ਨਾ, ਲੋਕਲ ਪਹਿਰਾਵਾ। ਰੇਤਾਂ ਦਾ ਪਰਬਤ ਵੇਖੋ ਕਿੰਨਾ ਸੋਹਣਾ ਜੀ, ਉੱਚਾ ਤੇ ਬੋਦੀ ਵਾਲਾ। ਪੂਰੀਆਂ ਮਗਰੋਂ ਚੜ੍ਹਾਈਆਂ ਚੜ੍ਹ ਕੇ ਤੇ ਫਿਰ ਆਏ। ਹੁਣ ਢਲਾਣ ਆ ਗਈ ਉੱਧਰ ਅੱਗੇ। ਤੇ ਸਾਈਡ ਦਾ ਨਜ਼ਾਰਾ ਦੇਖੋ, ਜੰਗਲ ਹੀ ਜੰਗਲ ਲੱਗਣ ਡਿਆ ਨਾ। ਤੇ ਨਾਲ ਨਾਲ ਆਪਣੇ ਜਾਂਦੀ ਨਹਿਰ ਇੰਦਰਾ ਕਨਾਲ।
ਚੜ੍ਹਾਈ ਚੜ੍ਹਨ ਦਾ ਜ਼ੋਰ ਪੂਰਾ ਲੱਗਦਾ, ਤੇ ਫਿਰ ਉਤਰਦਾ ਫਿਰ ਇਸ ਤਰ੍ਹਾਂ ਸ਼ੂਕਦਾ ਹੀ ਜਾਂਦਾ। ਪੂਰੀਆਂ ਚੜ੍ਹਾਈਆਂ ਫੁੱਲ ਪਹਾੜਾਂ। ਰਸਤਾ ਨਹੀਂ ਜਹਾਜ਼ ਜੀ। ਕਾਫੀ ਇੱਥੇ ਫਿਰਨ ਡਏ ਆ, 10-15 ਹੋਣੇ ਆ। ਤੇ ਡਰ ਕੇ ਤੇ ਭੱਜ ਜਾਂਦੇ। ਇੱਕ ਉਹ ਕਾਲੇ ਕਲਰ ਦਾ ਬਿਲਕੁਲ ਹੀ ਆੜ। ਜ਼ੋਰ ਪੂਰਾ ਲੱਗਣ ਡਿਆ। ਪੈਂਡਾ ਸੁਬਹ ਦਾ 40-45 ਕਿਲੋਮੀਟਰ ਕਰ ਗਿਆ ਅੱਜ। ਅੱਜ ਥੋੜ੍ਹਾ ਵੇਲੇ ਨਾਲ ਤੁਰ ਪਏ ਹਨਾ, 8:30 ਵਜੇ। ਕਾਫੀ ਸੋਹਣਾ ਪੈਂਡਾ ਖਿੱਚਿਆ ਗਿਆ। ਬਸ ਇੰਨਾ ਵੀ ਚੜ੍ਹਾਈਆਂ ਇਦਾਂ ਦਾ ਕੰਮ ਚੱਲਣ ਡਿਆ। ਵੇਖੋ ਚੜ੍ਹਾਈ ਚੜ੍ਹ ਗਿਆ ਮਗਰੋਂ, ਦੀਂਹਦੀ ਕਿ ਨਹੀਂ ਕੈਮਰੇ 'ਚ, ਬਹੁਤ ਤਗੜੀ ਚੜ੍ਹਾਈ ਹੈ। ਪੂਰੇ ਝੁੰਡ ਚਰਨ ਡਏ। ਬਾਈ 20-25 ਕਿਲੋਮੀਟਰ ਨਾ ਚੱਲ ਕੇ ਆ ਗਏ ਆ। ਇੱਥੇ ਆਣ ਕੇ ਕੋਈ ਆ ਬੰਦੇ ਦਿਸੇ ਨਹੀਂ, ਨਾ ਬੰਦਾ ਨਾ ਬੰਦਾ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਪਿੰਡ ਤਾਂ ਆਉਂਦਾ ਹੀ ਨਹੀਂ ਨਾ ਇਹ ਸੜਕ ਤੇ। ਮੈਨੂੰ ਨਹੀਂ ਲੱਗਦਾ ਵੀ ਐਂਦੀ ਸਾਈਕਲ ਵਾਲਾ ਕੋਈ ਆਇਆ ਹੋਊਗਾ, ਕਿਉਂਕਿ ਨਾ ਤਾਂ ਢਾਬਾ ਕੋਈ, ਇਕੱਲੇ ਜਾਣੇ ਵਾਸਤੇ ਤਾਂ ਬਹੁਤ ਔਖਾ। ਚੱਲ ਅਸੀਂ ਤਾਂ ਦੋ ਜਣੇ। ਸਾਰਾ ਜੰਗਲੀ ਏਰੀਆ ਤੇ ਜੰਗਲੀ ਜਾਨਵਰ ਆ। ਨਚਾਰ ਤੋਂ ਫਿਰ ਮੇਰੇ ਹਿਸਾਬ ਨਾਲ 20-22 ਕਿਲੋਮੀਟਰ ਆ ਗਏ ਆ। ਨਾਚਣਾ ਪਿੰਡ ਤੋਂ ਫੇਰ ਆ ਗਏ 20-22 ਕਿਲੋਮੀਟਰ, ਅਜੇ ਕੋਈ ਨਹੀਂ ਮਿਲਿਆ।
ਬਸ ਏਦਾਂ ਹੀ ਸਫ਼ਰ ਕਰੀ ਜਾਂਦੇ। ਪਰ ਅੱਜ ਨਾ ਬੜਾ ਹਨੇਰਾ ਹੁੰਦਾ, ਚੜ੍ਹਾਈਆਂ ਪੂਰੀਆਂ ਫੁੱਲ, ਫੇਰ ਗਾੜੀ ਸਾਈਕਲ ਭੱਜਾ ਜਾਂਦਾ, ਰਿੜਦਾ ਜਾਂਦਾ, ਫੇਰ ਚੜ੍ਹਾਈ, ਫੇਰ ਏਦਾਂ ਏਦਾਂ ਦਾ ਸਫ਼ਰ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਜ਼ਿਆਦਾ ਨਿਬੜਦਾ ਏਦਾਂ। ਚੜ੍ਹਾਈ ਚੜ੍ਹ ਕੇ ਜਦੋਂ ਅੱਗੇ ਢਲਾਣ ਮਿਲਦੀ ਨਾ, ਇੱਕ ਹਵਾ ਹੈਗੀ ਪਰ ਇੰਨੀ ਨਹੀਂ, ਕੱਲ੍ਹ ਜਿੰਨੀ ਨਹੀਂ, ਤੇ ਭੱਜਾ ਜਾਂਦਾ ਸਾਈਕਲ। ਇੱਧਰੋਂ ਆਪਾਂ ਆਏ ਜੀ ਚੜ੍ਹਾਈ ਚੜ੍ਹ ਕੇ। ਇਹ ਅੱਡਾ ਆ ਛੋਟਾ ਜਿਹਾ, ਚਾਹ ਪੀਤੀ। ਇਹਨੂੰ ਆਪਾਂ ਜਾਣਾ। ਇਹ ਪਿੰਡ ਦਾ ਨਾਂ ਹੈ ਘੰਟੀ ਵਾਲਾ, ਇੱਥੋਂ 3 ਕਿਲੋਮੀਟਰ ਦੂਰ ਆ। ਇਹ ਰੋਡ ਤੇ ਨਾ ਕੋਈ ਵੀ ਪਿੰਡ ਮੰਨ ਲਾ ਵੀ ਨਹੀਂ ਆਇਆ, ਇੱਕ ਪਿੱਛੇ ਆਇਆ ਸੀ। ਤੇ ਹੁਣ ਫੇਰ 20-25 ਕਿਲੋਮੀਟਰ ਚੱਲ ਗਏ ਤੇ ਆਹ ਅੱਡਾ ਆਇਆ, ਕੋਈ ਪਿੰਡ ਨਹੀਂ ਆਇਆ। ਤੇ ਇਦਾਂ ਦਾ ਹੀ ਆ ਸਾਰਾ ਮਾਹੌਲ ਚਾਲ। ਹਵਾ ਅੱਜ ਪਿੱਛੋਂ ਦੀ ਆ। ਇੱਥੇ ਚਾਹ ਪਾਣੀ ਪੀਣ ਨੂੰ ਰੁਕਦੇ ਸਾਰੇ, ਦੋ ਤਿੰਨ ਦੁਕਾਨਾਂ ਹੈਗੀਆਂ।
ਸਾਈਕਲ ਤੇ ਆ ਰਹੇ ਹੋ?
ਜੈਸਲਮੇਰ ਨੂੰ ਆਪਾਂ ਜਾਂਦੇ ਹੋਏ ਤੇ ਮੋਹਨਗੜ੍ਹ ਇੱਥੋਂ ਰਹਿ ਗਿਆ ਹੈ 22-24 ਕਿਲੋਮੀਟਰ। ਤੇ ਬਾਈ ਮਿਲੇ ਸੀ। भाई, क्या नाम है आपका? क्या नाम? ਠੀਕ ਹੈ, ਔਰ ਵਧੀਆ ਸਾਰੇ? ਬਾਈ ਚੇਚਾ ਮੋਟਰਸਾਈਕਲ ਮੋੜ ਕੇ ਤੇ ਮਿਲਣ ਆਏ ਆ। ਆਪਾਂ ਵੀ ਸਫ਼ਰ ਖਿੱਚੀ ਜਾਂਦੇ ਆ ਤੇ 25 ਕਿਲੋਮੀਟਰ ਰਹਿ ਗਿਆ। ਤੇ ਬਾਈ ਇਦਾਂ ਦੇ ਮਿਲਦੇ ਆ ਤੇ ਹੌਸਲਾ ਫਿਰ ਮਿਲਦਾ, ਜੇ ਥਕਾਵਟ ਹੁੰਦੀ ਉਹ ਵੀ ਦੂਰ ਹੋ ਜਾਂਦੀ। ਇਦਾਂ ਦਾ ਕੋਈ ਰੋਡ ਆ। और जी, क्या हाल है?
बढ़िया जी।
क्या नाम है?
मोहम्मद राम।
मोहम्मद राम।
मैं मोहनगढ़।
ਤੇ ਬਾਈ ਉਹ ਕਿਲੋਮੀਟਰ ਫੇਰ ਘੁੰਮ ਗਏ ਉਧਰੋਂ ਨਾ, ਫੇਰ ਇੱਥੇ ਆਣ ਕੇ ਮਿਲੇ।
ਹੁਣ तो इंस्टाग्राम आईडी चलाता हूँ, मोहनगढ़ ऑटो वाला।
ਅੱਛਾ, ਮੋਹਨਗੜ੍ਹ ਆਟੋ ਵਾਲਾ।
मैं भी ब्लॉगिंग करता हूँ छोटा मोटा, पास वाले जो भी गाँव है ना, सबको दिखाता हूँ, आज मैं यहाँ गया हूँ, आज यहाँ गया हूँ, सबको दिखाता हूँ।
हाँ, हाँ। ठीक है, ठीक है, ਨਾਲ काम भी करते हो तो ਨਾਲ। ਤੇ आप किधर जा रहे थे?
अब जा रहा हूँ जानीपुरा।
जानीपुरा।
यहाँ से 50 किलोमीटर दूर है।
फिर रात को आएगा?
फिर वापस आऊँगा।
अच्छा, अच्छा।
मैं मोहनगढ़ का ही हूँ।
सवारियाँ उधर से उठाने?
हाँ, सवारियाँ कुछ सामान वो तो कुछ भी सामान हो तो किराया बताता हूँ।
अच्छा, अच्छा, किराया ठीक है। अच्छा लगा बातचीत करके, ठीक है।
आप इंस्टाग्राम पे आईडी है?
ਸਵੇਰ ਦਾ ਆਪਾਂ ਜੀ 65 ਕਿਲੋਮੀਟਰ ਪੈਂਡਾ ਤੈਅ ਕਰ ਲਿਆ ਤੇ ਤਕਰੀਬਨ 4 ਦਾ ਸਮਾਂ ਹੋਣ ਵਾਲਾ। ਤੇ ਪੂਰੇ ਜੰਗਲ 'ਚ ਆਪਾਂ ਫੇਰ ਖੜ੍ਹੇ ਆਂ, ਪਾਣੀ ਪੂਣੀ ਪੀਣ ਵਾਸਤੇ ਰੁਕੇ ਆਂ। ਅੱਗੇ ਦਾ ਸਫ਼ਰ ਕਰਦੇ ਆਂ ਚਾਲੂ। ਚੜ੍ਹਾਈਆਂ ਬਹੁਤ ਜ਼ਿਆਦੀਆਂ ਯਾਰ, ਅਜੇ ਤਾਂ ਗੋਡੇ ਪੀੜ ਹੋਣ ਲੱਗ ਪਏ ਆ, ਇੰਨੀਆਂ ਚੜ੍ਹਾਈਆਂ। ਟਰੱਕ ਗੂੰਜਾਂ ਹੀ ਪਾਉਂਦੇ ਤੁਰੇ ਆਉਂਦੇ, ਗੂੰਜਾਂ ਹੀ। ਇੱਧਰੋਂ ਆਪਾਂ ਆ ਰਹੇ ਤੇ ਮੋਹਨਜੋਦਾਰਾ ਨੂੰ ਜਾਣਾ ਹੈ। ਐਂਦੀ ਵੀ ਚਲੇ ਜਾਈਦਾ, ਪਰ ਐਂਦੀ 20-22 ਕਿਲੋਮੀਟਰ ਦੂਰ ਪੈਣਾ। ਐਂਦੀ ਆਪਾਂ ਨੂੰ ਥੋੜ੍ਹਾ ਜਿਹਾ ਲਾਗੇ ਪੈਣਾ ਜੀ, ਥੋੜ੍ਹਾ ਨਹੀਂ ਆ, 10 ਕਿਲੋਮੀਟਰ ਦਾ ਹੀ ਫਰਕ ਹੈ ਐਂਦੀ। ਹੁਣ ਆਪਾਂ ਐਂਦੀ ਹੋ ਜਾਂਦੇ ਆ। ਚੰਗਾ ਵਧੀਆ ਸਫ਼ਰ ਖਿੱਚਿਆ ਜਾਂਦਾ ਅੱਜ। ਆਹ ਵੇਖੋ, ਮਗਰਲੇ ਬੰਨੇ ਨਾ ਬੇਰੀਆਂ ਦਾ ਹੀ ਬਾਗ ਆਉਂਦਿਆ ਆ। ਬੇਰੀਆਂ ਹੀ ਬੇਰੀਆਂ ਆ ਅੱਧਾ ਕਿਲੋਮੀਟਰ ਦੇ ਵਿੱਚ। ਭੇਡਾਂ ਆਈਆਂ, ਉਸ ਤਰ੍ਹਾਂ ਟੱਲੀਆਂ ਬੱਧੀਆਂ ਹੁੰਦੀਆਂ ਤਿੰਨਾਂ ਚੌਵਾਂ ਭੇਡਾਂ ਦੇ, ਉਹਨਾਂ ਦੇ ਮਗਰ ਮਗਰ ਜੇ ਕਿਤੇ ਗਵਾਚ ਵੀ ਜਾਣ ਤਾਂ ਉਹਦਾ ਖੜਾਕ ਸੁਣ ਕੇ ਤੇ ਲੱਭ ਲੈਂਦੇ ਆ। ਆਪਾਂ ਚੱਲਦੇ ਆਂ, ਬਾਈ ਮਿਲੇ ਆ। और भाई, क्या हाल है? क्या नाम है?
मेरा विजयपाल।
आपका क्या नाम?
गंगानगर से।
ठीक है जी। आपका क्या नाम है? ठीक। कहाँ से? गंगानगर से सभी?
थोड़ा साइड से कर लो भाई।
ठीक है। ਪਰੋਂ ਕਰ ਮਾੜਾ ਸਾਈਡ। ਅੱਛਾ, ਗੰਗਾਨਗਰ ਦੇ ਸਭੀ?
हाँ जी।
ਠੀਕ ਹੈ ਜੀ। ਨਵਾਂ ਸਾਲ ਵੇਖਣ?
हाँ।
ਅਸੀਂ ਤਾਂ ਇੱਕ ਦਿਨ ਲੇਟ ਹੋ ਗਏ ਥੋੜ੍ਹਾ ਜਿਹਾ, ਸਾਈਕਲ ਤੇ ਟਾਈਮ ਲੱਗ ਗਿਆ। ਤੇ ਉਸ ਤਰ੍ਹਾਂ ਸ਼ਾਮਾਂ ਨੂੰ ਬਹੁਤ ਰੌਣਕ ਹੁੰਦੀ ਜਾਂਦੀ।
अब आप कहाँ जा रहे हो?
अब जैसलमेर।
जैसलमेर।
नहीं ना।
मैं पंजाब से हूँ।
पंजाब से।
पंजाब, ਅੰਮ੍ਰਿਤਸਰ, ਤਰਨ ਤਾਰਨ ਆ 10 ਦਿਨ ਹੋ ਗਏ।
ਤਰਨ ਤਾਰਨ। तरन ताਰਨ मेरे साथी है, उसकी मैडम की है पोस्टिंग तरन ताਰਨ।
ਅੱਛਾ, ਅੱਛਾ।
कब से निकले?
ਇੱਧਰ ਤੁਹਾਡੇ ਨਾ ਏਰੀਏ ਦੇ ਮਾਸਟਰ ਬੜੇ ਸਾਡੇ ਉਧਰ।
ਮੈਂ ਆਪ ਦੋ ਮੈਂ ਆਪ ਪੰਜਾਬ ਤੋਂ ਘੱਟੋ ਘੱਟ ਦੋ ਪੇਪਰ ਦਿੱਤੇ ਮੈਂ।
10 ਦਿਨ ਹੋ ਗਏ। 10 ਦਿਨ। ਅੱਛਾ, ਅੱਛਾ, ਅੱਛਾ।
ਪੰਜਾਬ ਤੋਂ।
मैं 2 अगस्त से चला था।
अच्छा, 2 अगस्त से।
ਰਾਜਸਥਾਨੀ ਬੱਕਰੀਆਂ ਦਾ ਝੁੰਡ ਵੀ ਮਿਲ ਗਿਆ। ਕਾਫੀ ਹੈ ਤੇ ਇਹਦੇ ਵਿੱਚ ਆ। ਆਵੇ ਇਹਨਾਂ ਨੂੰ ਨਾ ਟੱਲੀਆਂ ਬੱਝੀਆਂ ਹੁੰਦੀਆਂ। ਉਹਨੂੰ ਟੱਲੀ ਬੱਝੀ ਜਿਸ ਤਰ੍ਹਾਂ। ਇਹਦੇ ਮਗਰ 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 ਰਹਿੰਦੇ ਸਾਰੇ। ਸਿੰਗ ਵੇਖ ਕਿਸ ਤਰ੍ਹਾਂ ਇਹਦੇ ਕੁੰਡੇ ਹੋਏ, ਜਿਸ ਤਰ੍ਹਾਂ ਮੁੱਛ ਖੜ੍ਹੀ ਕੀਤੀ ਹੁੰਦੀ ਨਾ, ਇਸ ਤਰ੍ਹਾਂ ਦੇ ਸਿੰਗ ਹੋਏ। ਅਗਾੜੀ ਇੱਕ ਪਿੰਡ ਵੀ ਆ ਗਿਆ। ਬੱਕਰਾ ਵੇਖੋ। ਰਾਜਸਥਾਨ ਦੀ ਖੂਬਸੂਰਤੀ ਵੇਖੋ ਜੀ, ਕਿਤੇ ਪਹਾੜ, ਕਿਤੇ ਕੁਛ। ਹੁਣ ਪਲੇਨ ਏਰੀਆ ਤੁਰਿਆ ਆਉਂਦਾ ਜੀ। ਬੇਰੀਆਂ ਤੋਂ ਗਾਂਹ ਜਿਹੜਾ ਆਪਾਂ ਇੰਨੀ 10 ਕਿਲੋਮੀਟਰ ਸ਼ਾਰਟਕਟ ਹੋਏ ਨਾ, ਸਾਰਾ ਪਲੇਨ ਏਰੀਆ। ਬਹੁਤ ਸੋਹਣਾ ਵਿਊ। ਦੂਰ ਦੂਰ ਤੱਕ ਕੋਈ ਪਿੰਡ ਨਹੀਂ ਆ, ਕੋਈ ਕੁਛ ਨਹੀਂ ਆ। ਨਾਲੇ ਮੋਹਨਗੜ੍ਹ ਜਾਂਦੇ ਆ ਆਪਾਂ ਨੂੰ ਛੋਟੇ ਜਿਹੇ ਬੱਚੇ ਮਿਲੇ ਤੇ ਬੜੇ ਪਿਆਰੇ। क्या नाम है?
सोहेल सांवरा।
तुम्हारा?
मेहराब।
मेहराब। कितनी कितनी में पढ़ते हो?
नौवीं।
नौवीं में। आप?
सातवीं में।
सातवीं में। अच्छे पढ़ाई में?
हाँ।
ठीक है, चलो आप मोहनगढ़ मिलते हैं, ठीक है? ठीक है। ਮੋਹਨਗੜ੍ਹ ਆਪਾਂ ਪਹੁੰਚ ਗਏ ਜੀ। ਅੱਜ ਆਪਾਂ ਸਫ਼ਰ ਕੀਤਾ 85-87 ਕਿਲੋਮੀਟਰ। ਜਿੱਥੋਂ ਤੁਰੇ ਆਂ ਸਵੇਰੇ, 87 ਕਿਲੋਮੀਟਰ ਦੂਰ ਹੀ। ਤੇ ਚੰਗਾ ਵਧੀਆ ਸਫ਼ਰ ਕਰ ਲਿਆ। 4:30 ਵਜੇ ਆਪਾਂ ਪਹੁੰਚ ਗਏ ਆਂ ਮੋਹਨਗੜ੍ਹ। ਹੁਣ ਆਪਾਂ ਰਹਿਣ ਰੂਹਣ ਦਾ ਇੰਤਜ਼ਾਮ ਕਰਦੇ ਆਂ ਇੱਥੇ। ਸ਼ਹਿਰ ਦੇ ਵਿੱਚ ਤਾਂ ਸੜਕ ਟੁੱਟੀ ਪਈ ਤੇ ਮੰਦਾ ਹਾਲ। ਬਾਹਰ ਨਿਕਲ ਕੇ ਆਪਾਂ ਨੂੰ ਢਾਬਾ ਢੂਬਾ ਮਿਲਣਾ ਕੋਈ। ਆ ਜੀ ਇੱਥੋਂ ਦਾ ਲੋਕਲ ਕਲਚਰ।
ਤਾਜ਼ਾ ਮਾਲ ਆਇਆ, ਲੈ ਜਾਓ ਬਈ।
ਮੋਹਨਗੜ੍ਹ। ਸਤਿ ਸ਼੍ਰੀ ਅਕਾਲ ਜੀ। ਢਾਬਾ ਇੱਥੇ ਰਹਿਣ ਨੂੰ ਕਿੱਥੇ ਕੁ ਹੋਊਗਾ ਜੀ? ਢਾਬਾ ਖਾਣਾ ਖਾਣ ਵਾਸਤੇ, ਰਹਿਣ ਵਾਸਤੇ। ਆ ਗਏ?
ਰਹਿਣਾ ਇੱਥੇ ਉਹ ਫਾਂਟਾ ਹੈ, ਫਾਂਟਾ ਆ ਗਿਆ ਹੈ, ਚੁਰਾਹਾ ਫਾਂਟਾ।
राइट साइड चला जाना।
ठीक है।
कहाँ से आए?
पंजाब से हूँ।
साइकिल पे?
साइकिल से।
साइकिल पे पंजाब से?
हाँ हाँ। ਅੱਗੇ ਆ ਢਾਬਾ ਤੇ ਵੇਹਣੇ ਜਾਏ ਕਿੱਦਾਂ ਦਾ।